ਤੁਹਾਨੂੰ ਇਹ ਐਮਪੀ ਦੀ ਟਿਕਟ ਵਜੋਂ ਚੌਥੀ ਵਾਰ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਪਰਿਵਾਰ 'ਚ ਪਹਿਲੇ ਤਿੰਨ ਵਾਰੀ ਟਿਕਟ ਮਿਲ ਚੁੱਕੀ ਹੈ। ਕਿਸ ਤਰ੍ਹਾਂ ਸਾਰੀ ਚੋਣ ਮੁਹਿੰਮ ਨੂੰ ਲੈ ਕੇ ਗਏ ਹੋ? ਅੱਜ ਤੁਸੀਂ ਆਪਣੀ ਵੋਟ ਦਾ ਵੀ ਇਸਤੇਮਾਲ ਕੀਤਾ, ਕੀ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ, ਚੜ੍ਹਦੀ ਕਲਾ ਹੈ, ਪ੍ਰਮਾਤਮਾ ਦੀ ਮਿਹਰ ਹੈ, ਜਿੱਤ ਕੇ ਆਵਾਂਗੇ। ਥੋੜ੍ਹੀ ਬਹੁਤੀ ਵੋਟ ਨਾਲ ਹੀ ਪ੍ਰਮਾਤਮਾ ਮਿਹਰ ਕਰੂਗਾ। ਇਹ ਜਿਹੜੀ ਵੋਟ ਆ ਨਾ, ਇਹ ਨਰਦੇਵ ਸਿੰਘ ਬੋਬੀ ਮਾਨ ਨੂੰ ਨਹੀਂ, ਇਹ ਸਰਦਾਰ ਜੋਰਾ ਸਿੰਘ ਮਾਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੂਹ ਨੂੰ ਪੈ ਰਹੀ ਹੈ। ਉਹ ਅੱਜ ਫੇਰ ਲੋਕਾਂ ਦੇ ਵਿੱਚ ਅਮਰ ਹੋਏ ਆ। 14 ਸਾਲ ਹੋ ਗਏ ਬਾਪੂ ਨੂੰ ਗਿਆ ਨੂੰ ਔਰ ਸਾਲ ਤੋਂ ਉੱਪਰ ਹੋ ਗਿਆ ਬਾਦਲ ਸਾਹਿਬ ਨੂੰ ਗਿਆ ਨੂੰ। ਅੱਜ ਸਾਡੇ ਬਾਰਡਰ ਪੱਟੀ ਦੇ ਔਰ ਖਾਸ ਕਰ ਅਬੋਹਰ, ਬੱਲੂਆਣਾ, ਜਿਹੜੇ ਕਿ ਪਾਣੀ ਦੀ ਮਾਰ ਹੇਠਾਂ ਵਿੱਚ ਰਹਿੰਦੇ ਆ। ਅੱਜ ਮੈਂ ਕਿਉਂਕਿ ਮੈਂ ਪਿੰਡ ਅਬੋਹਰ ਬੱਲੂਆਣਾ ਮੈਂ 90% ਏਰੀਆ ਕੱਢਤਾ ਸੀ ਮੈਂ ਆਪਦੇ, ਔਰ ਉੱਥੇ ਬਾਪੂ ਬਾਦਲ ਨੂੰ ਬੜਾ ਯਾਦ ਕੀਤਾ ਜਾ ਰਿਹਾ, ਬਾਰਡਰ ਪੱਟੀ ਤੇ ਵੀ ਕੀਤਾ ਜਾ ਰਿਹਾ, ਜੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕੀਤਾ ਜਾ ਰਿਹਾ। ਇਹ ਜਿਹੜੀ ਵੋਟ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਔਰ ਸਰਦਾਰ ਜੋਰਾ ਸਿੰਘ ਮਾਨ ਨੂੰ ਪੈ ਰਹੀ ਹੈ।
ਇੱਕ ਬੜਾ ਵੱਡਾ ਇਸ਼ੂ ਹੈ ਹੁਸੈਨੀਵਾਲਾ ਬਾਰਡਰ ਖੋਲ੍ਹਣ ਦਾ, ਤਾਂ ਕਿ ਮਾਲਵਾ ਪੱਧਰ ਤੇ ਇਸ ਇਲਾਕਿਆਂ ਦੀ ਥੋੜ੍ਹੀ ਤਰੱਕੀ ਹੋ ਸਕੇ, ਕੁਝ ਰਾਹ ਪੱਧਰਾ ਹੋ ਸਕੇ। ਉਸ ਵਾਸਤੇ ਕੀ ਸੋਚ ਹੈ ਤੁਹਾਡੀ?
ਦੇਖੋ, ਇਹ ਸੁਪਨਾ ਮੇਰੇ ਸਵਰਗਵਾਸੀ ਬਾਪੂ ਸਰਦਾਰ ਜੋਰਾ ਸਿੰਘ ਮਾਨ ਦਾ ਵੀ ਸੀਗਾ। ਉਹਨਾਂ ਨੇ ਵੀ ਦੋ ਵਾਰ ਇਹਦੀ ਆਵਾਜ਼ ਬੁਲੰਦ ਕੀਤੀ ਸੀ ਪਾਰਲੀਮੈਂਟ ਦੇ ਵਿੱਚ, ਲੇਕਿਨ ਉਦੋਂ ਜਿਹੜਾ ਮਾਹੌਲ ਸੀ ਨਾ ਇੰਡੀਆ ਤੇ ਪਾਕਿਸਤਾਨ ਦਾ, ਸੁਖਾਵਾਂ ਨਹੀਂ ਸੀ। ਉਦੋਂ ਕਾਰਗਿਲ ਯੁੱਧ ਆ ਗਿਆ ਸੀਗਾ, ਕਈ ਮਸਲੇ ਹੋ ਗਏ ਸੀਗੇ ਔਰ ਇਹ ਦੂਰੀਆਂ ਵੱਧ ਗਈਆਂ ਸੀਗੀਆਂ। ਲੇਕਿਨ ਅੱਜ ਮਾਹੌਲ ਵੀ ਠੀਕ ਆ, ਲੇਕਿਨ 100% ਤਾਂ ਨਹੀਂ ਕਹਿ ਸਕਦੇ ਆਪਾਂ। ਮੇਰੀ ਕੋਸ਼ਿਸ਼ ਹੋਊਗੀ, ਮੈਂ ਆਵਾਜ਼ ਵੀ ਬੁਲੰਦ ਕਰੂੰਗਾ, ਮੇਰੀ 100% ਕੋਸ਼ਿਸ਼ ਹੋਊਗੀ ਵੀ ਇਹ ਬਾਰਡਰ ਖੁਲ੍ਹਾਈਏ, ਜਿਹੜਾ ਇਕੱਲਾ ਫਿਰੋਜ਼ਪੁਰ ਨਾਲ ਨਹੀਂ ਪਛੜਿਆ ਵਰਗ ਨਾਲ ਜਿਹੜਾ ਲੱਗਿਆ ਹੋਇਆ, ਇਹ ਪੰਜਾਬ ਦੇ ਨਾਲ ਹੀ ਲੱਗਿਆ ਹੋਇਆ। ਅੱਜ ਇਹ ਸਾਰਾ ਪੰਜਾਬ ਨਾਲੋਂ ਦੂਰ ਹੋਊਗਾ। ਜਦੋਂ ਵਪਾਰ ਚੱਲੂਗਾ ਨਾ, ਰੁਜ਼ਗਾਰ ਵੀ ਮਿਲੂਗਾ ਔਰ ਵਪਾਰ ਵੀ ਚੱਲੂਗਾ, ਪੰਜਾਬ ਤਰੱਕੀ ਵੀ ਕਰੂ। ਅੱਜ ਜਿਹੜਾ ਪੰਜਾਬ ਹੈ ਕਿਸਾਨੀ ਤੇ ਨਿਰਭਰ ਹੈ ਇਕੱਲਾ। ਇੰਡਸਟਰੀ ਟੋਟਲੀ ਜਿਹੜੀ ਫੇਲ ਆ, ਕਾਟਨ ਇੰਡਸਟਰੀ ਪਹਿਲਾਂ ਫੇਲ ਹੋ ਚੁੱਕੀ ਹੈ, ਜਿਹੜੀ ਰਾਈਸ ਇੰਡਸਟਰੀ ਹੈ ਆ 2 ਸਾਲਾਂ 'ਚ ਬਹੁਤ ਥੱਲੜੇ ਪੱਧਰ ਤੇ ਜਾ ਚੁੱਕੀ ਹੈ। ਜੇ ਇਹਨੂੰ ਸਰਕਾਰ ਨੇ ਕੋਈ ਸਹੂਲਤ ਨਾ ਦਿੱਤੀ, ਕੋਈ ਰਿਲੀਫ ਨਾ ਦਿੱਤਾ, ਤੇ ਆਉਣ ਵਾਲੇ ਸਾਲ ਦੇ ਵਿੱਚ ਇਹ ਵੀ ਬੰਦ ਹੋ ਜਾਊ।